ਸਤਿ ਸ਼੍ਰੀ ਅਕਾਲ ਭਾਜੀ। ਪਹਿਲਾਂ ਤਾਂ ਸਾਰੇ ਤੁਹਾਡੇ ਮੀਡੀਆ ਦਾ, ਬਹੁਤ ਸਾਰੇ ਮਾਈਕ ਪਏ ਨੇ ਮੂਹਰੇ, ਸਾਰਿਆਂ ਦਾ thanks ਹੈ ਕਿ ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਆਏ ਹੋ। ਸੋ ਗਾਣਾ ਬਹੁਤ ਅੱਛਾ ਜੀ। ਮੇਰਾ ਗਾਣਾ ਇੱਕ ਬਹੁਤ ਹਿੱਟ ਹੋਇਆ ਸੀਗਾ ਪਿੱਛੇ ਜੇ, ਪੈਸਾ ਲੋਕਾਂ ਨੇ ਕਮਾਇਆ ਤੇ ਕਮਾਇਆ ਹੋਊਗਾ, ਅਸੀਂ ਯਾਰੀਆਂ ਕਮਾਈਆਂ। ਤੇ ਉਸੇ ਫੀਲ ਦਾ ਗਾਣਾ ਯਾਰਾਂ ਦੀਆਂ ਮਹਿਫਲਾਂ, ਤੇ ਬਹੁਤ ਖੂਬਸੂਰਤ ਗਾਣਾ। ਕਿੰਗ ਗਰੇਵਾਲ ਨੇ ਗਾਣੇ ਨੂੰ ਲਿਖਿਆ, ਜੀ ਗੁਰੂ ਨੇ ਮਿਊਜ਼ਿਕ ਕੀਤਾ ਔਰ ਮੈਂ ਇਸ ਨੂੰ ਆਵਾਜ਼ ਦਿੱਤੀ ਹੈ। ਹੈਡਲਾਈਨਰ ਰੈਕੋਰਡ ਵੱਲੋਂ ਇਹ ਗਾਣਾ ਰਿਲੀਜ਼ ਹੋਣਾ ਜੀ। ਬਹੁਤ ਖੂਬਸੂਰਤ ਗਾਣਾ ਬਣਿਆ, ਦੋਸਤਾਂ ਮਿੱਤਰਾਂ ਦੀ ਗੱਲ ਹੈ, ਬਹੁਤ ਪਸੰਦ ਆਊਗਾ ਸਰੋਤਿਆਂ ਨੂੰ।
ਕਦੋਂ ਰਿਲੀਜ਼ ਹੋ ਰਿਹਾ?
ਇਹ ਗਾਣਾ ਜੀ 5 ਤਰੀਕ ਨੂੰ ਰਿਲੀਜ਼ ਹੋਣਾ ਜੀ। ਅੱਜ ਕੱਲ੍ਹ ਪੋਸਟਰ ਪਾਇਆ ਜੀ ਅਸੀਂ ਗਾਣੇ ਦਾ। ਸੋ ਮੈਨੂੰ ਉਮੀਦ ਹੈ ਸਰੋਤੇ ਪਿਆਰ ਦੇਣਗੇ, ਜਿੱਦਾਂ ਮੇਰੇ ਅਕਸਰ ਗਾਣਿਆਂ ਨੂੰ ਪਿਆਰ ਮੁਹੱਬਤ ਕਰਦੇ ਆ। ਹਾਂਜੀ।
ਖਾਨ ਸਾਹਿਬ, ਇਹਦੇ ਵਿੱਚ ਕੋਈ ਖਾਸ ਯਾਰੀ ਦੋਸਤੀ ਵਾਲੇ ਤੁਸੀਂ ਗੀਤ ਤਾਂ ਪਹਿਲਾਂ ਵੀ ਕਾਫੀ ਗਾਏ।
ਹਾਂਜੀ।
ਇਹਦੇ ਵਿੱਚ ਨਵੇਂ ਯੁੱਗ ਦੀ ਕੋਈ ਯਾਰੀ ਦੋਸਤੀ ਹੈ ਜਾਂ ਉਹੀ ਦੋਸਤੀ ਉਹੀ ਅਸਰ?
ਨਹੀਂ ਨਹੀਂ ਨਹੀਂ, ਯੰਗਸਟਰ ਲਈ ਇੱਕ ਗਾਣਾ ਜੀ ਇਹ ਪੂਰਾ। ਹਾਂਜੀ, ਜਿੱਦਾਂ ਮੈਂ ਅਕਸਰ ਹਮੇਸ਼ਾ ਆਪਣੇ ਗਾਣਿਆਂ ਦੇ ਵਿੱਚ ਕੁਝ ਨਾ ਕੁਝ ਡਿਫਰੈਂਟ ਕਰਦਾ ਰਹਿਣਾ, ਸੋ ਇਹਦੇ 'ਚ ਵੀ ਕਾਫੀ ਡਿਫਰੈਂਟ ਹੈ ਤੇ ਮੁੰਡੇ ਖੁੰਡੇ ਦੀ ਗੱਲ ਹੈ ਔਰ ਵਧੀਆ ਲੱਗੂ ਸਰੋਤਿਆਂ ਨੂੰ।
ਉਹ ਬੋਲ ਤਾਂ।
ਮੈਂ ਸੁਣਾ ਦਿੰਦਾ ਜੀ। ਯਾਰਾ ਇਕੱਠੇ ਹੋ ਗੱਡੀਆਂ ਵਿੱਚ ਬਹਿ ਕੇ, ਹੁਣੇ ਆਏ ਘਰੋਂ ਆਉਂਦੇ ਕਹਿ ਕੇ, ਸੜਕਾਂ ਉੱਤੇ ਲਾਉਣ ਗੇੜੀਆਂ, ਸੜਕਾਂ ਉੱਤੇ ਲਾਉਣ ਗੇੜੀਆਂ, ਘਰ ਕੋਈ ਨੀ ਟਾਈਮ ਨਾਲ ਵੜਦਾ। ਯਾਰਾਂ ਦੀਆਂ ਲੱਗੀਆਂ ਮਹਿਫਲਾਂ ਚੋਂ ਦਿਲ ਭੋਰਾ ਨੀ ਉੱਠਣ ਨੂੰ ਕਰਦਾ। ਯਾਰਾਂ ਦੀਆਂ ਲੱਗੀਆਂ ਮਹਿਫਲਾਂ ਚੋਂ ਉਹ ਦਿਲ ਭੋਰਾ ਨੀ ਉੱਠਣ ਨੂੰ ਕਰਦਾ। ਹਾਏ ਕੋਠੀਆਂ ਕਾਰਾਂ ਕਿੱਲੇ ਕੁੱਲੇ ਨਾਲ ਕੀ ਲੈ ਕੇ ਜਾਣੇ ਆ, ਲੋੜੋਂ ਵੱਧ ਕੀ ਕਰਨੀ ਮਾਇਆ, ਪੈਸੇ ਕਿਹੜਾ ਖਾਣੇ ਆ। ਜਿੱਥੇ ਆ ਕੇ ਇਹ ਖੜਦੇ, ਉੱਥੇ ਨਾਲ ਕੋਈ ਨੀ ਹੋਰ ਖੜਦਾ। ਯਾਰਾਂ ਦੀਆਂ ਲੱਗੀਆਂ ਮਹਿਫਲਾਂ ਚੋਂ ਦਿਲ ਭੋਰਾ ਨੀ ਉੱਠਣ ਨੂੰ ਕਰਦਾ। ਯਾਰਾਂ ਦੀਆਂ ਲੱਗੀਆਂ ਮਹਿਫਲਾਂ ਚੋਂ ਉਹ ਦਿਲ ਭੋਰਾ ਨੀ ਉੱਠਣ ਨੂੰ ਕਰਦਾ। ਇਦਾਂ ਦਾ ਮੂਡ ਦਾ ਜੀ।
ਬਿਲਕੁਲ, ਬਹੁਤ ਬਹੁਤ ਮੁਬਾਰਕਾਂ। ਖਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਤੁਸੀਂ ਲੰਬੇ ਸਮੇਂ ਤੋਂ ਗਾਇਕੀ ਦੇ ਵਿੱਚ ਲੱਗੇ ਹੋ, ਤੁਹਾਡੀ ਇਹੀ ਰਫ਼ਤਾਰ ਆ, ਪਰਿਵਾਰ ਦੇ ਵਿੱਚ ਬੈਠ ਕੇ ਗਾਇਕ ਤੇ ਜਿਹੜੇ ਹੁਣ ਤੱਕ ਜਿਹੜੇ ਗਾਇਕ ਨੇ, ਜਿੰਨੇ ਵੀ ਗੀਤ ਗਾਏ ਨੇ, ਦੇਖਣ ਵਾਲੇ ਸੀ ਜਾਂ ਸੁਣਨ ਵਾਲੇ ਸੀਗੇ, ਨਵਾਂ ਤੁਸੀਂ ਕੀ ਦੇਖਦੇ ਹੋ? ਪਰ ਜੋ ਅੱਜ ਚਰਚਾ ਜ਼ਰੂਰ ਹੋ ਗਿਆ ਸੋਸ਼ਲ ਮੀਡੀਆ ਤੇ ਜੇ ਆਹ ਗਾਇਕ ਆਹ ਗੰਦ ਗਾ ਰਿਹਾ ਜੀ, ਆਹ ਗਾ ਰਿਹਾ, ਪਰ ਉਹਨੂੰ ਵਿਊ ਬਹੁਤ ਮਿਲਦੇ ਨੇ। ਕਹਿੰਦੇ ਅਸੀਂ ਵਿਊ ਦੇ ਚੱਕਰਾਂ 'ਚ ਪੈ ਗਏ ਅਸੀਂ ਇਹ।
ਭਾਜੀ, ਤੁਹਾਨੂੰ ਪਤਾ ਹੀ ਹੈ, ਰਾਣਾ ਵੀਰ ਮੇਰਾ ਖੜਾ, ਜਦੋਂ ਖਾੜਿਆਂ ਦੀ ਗੱਲ ਆਉਂਦੀ ਨਾ, ਜਿਸ ਕਲਾਕਾਰ ਕੋਲ ਕੰਮ ਹੈ ਨਾ, ਪ੍ਰੋਗਰਾਮ ਹੈ, ਇਹਦਾ ਮਤਲਬ ਸਕਸੈਸ ਹੈ। ਵਿਊ ਭਾਵੇਂ 100 ਮਿਲੀਅਨ ਕਰ ਲਓ, ਭਾਵੇਂ 200 ਮਿਲੀਅਨ ਕਰ ਲਓ, ਜਦ ਤੱਕ ਤੁਸੀਂ ਲੋਕਾਂ ਦੇ ਦਿਲਾਂ ਤੇ ਰਾਜ ਨਹੀਂ ਕਰਦੇ ਨਾ, ਲੋਕੀ ਤੁਹਾਨੂੰ ਪਸੰਦ ਨਹੀਂ ਕਰਦੇ, ਤਾਂ ਸ਼ੋਅ ਨਹੀਂ ਮਿਲਦੇ, ਸ਼ੋਅ ਨਹੀਂ ਮਿਲਦੇ, ਸਿੰਗਰ ਸਰਵਾਈਵ ਨਹੀਂ ਕਰ ਸਕਦਾ। ਸੋ ਮੇਰੇ ਤੇ ਮਾਲਕ ਦੀ ਇਦਾਂ ਦੀ ਕਿਰਪਾ ਰਹੀ ਹੈ ਸ਼ੁਰੂ ਤੋਂ ਹੀ ਅੱਜ ਤੱਕ, ਪਰਮਾਤਮਾ ਇਸੇ ਤਰ੍ਹਾਂ ਬਣਾਈ ਰੱਖੇ। ਸੋ ਮੈਂ ਜਿੰਨਾ ਵੀ ਕੁਝ ਗਾਇਆ ਔਰ ਸਰੋਤਿਆਂ ਨੇ ਪਸੰਦ ਕੀਤਾ, ਮੈਂ ਹਰ ਮੂਡ ਦੇ ਗਾਣੇ, ਹੁਣ ਵੀ ਪੰਜ ਛੇ ਗਾਣੇ ਦੇ ਵੀਡੀਓ ਸ਼ੂਟ ਕੀਤੇ ਪਏ ਨੇ, ਬਿਲਕੁਲ ਅਲੱਗ ਥੀਮ ਦੇ ਗਾਣੇ ਬਣਾਏ ਹੋਏ ਨੇ ਔਰ ਇਸੇ ਕਰਕੇ ਸਰੋਤਿਆਂ ਦਾ ਟਰਸਟ ਹੈ ਮੇਰੇ ਤੇ। ਮੇਰੇ ਤੱਕ ਦੇਖੋ ਤੁਸੀਂ, ਵੱਡੇ ਵੱਡੇ ਜਿਹੜੇ ਟੌਪ ਚੋਟੀ ਦੇ ਸਿੰਗਰ ਨੇ ਅੱਜ ਤੱਕ, ਮਤਲਬ ਮੇਰੇ ਗਾਣੇ ਉਹਨਾਂ ਦੇ ਭਾਰੂ ਨਹੀਂ ਸਮਝਦੇ। ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ, ਹਰ ਸਿੰਗਰ ਇਸ Song ਨੂੰ ਗਾਉਂਦਾ। ਸੋ ਇਹ 20 ਸਾਲ ਪਹਿਲਾਂ ਮੇਰਾ ਰਿਲੀਜ਼ ਹੋਇਆ ਗਾਣਾ, ਰੀਲਾਂ ਪਾਉਂਦੇ ਨੇ, ਸੋ ਚੰਗਾ ਲੱਗਦਾ। ਚੰਗੇ ਮਿਊਜ਼ਿਕ ਦੀ ਬੁਨਿਆਦ ਬਹੁਤ ਹੈ, ਉਮਰ ਬਹੁਤ ਹੁੰਦੀ ਹੈ।
ਅੱਛਾ, ਜਦੋਂ ਉਹਨਾਂ ਨੇ ਗਾਣਾ ਗਾਇਆ, ਤੁਹਾਡੇ ਨਾਲ ਸਲਾਹ ਕੋਈ ਹੋਈ ਸੀ ਪਹਿਲਾਂ ਜਾਂ ਤੁਹਾਨੂੰ ਅਚਾਨਕ, ਜਾਂ ਤੁਹਾਨੂੰ ਵੀ ਅਚਾਨਕ ਦੇਖਿਆ ਤੁਸੀਂ ਵੀ ਮੇਰਾ ਗਾਣਾ ਉਹਨਾਂ ਨੇ ਰਿਪੀਟ ਕੀਤਾ, ਮੈਨੂੰ ਚੰਗਾ ਲੱਗਿਆ?
ਨਹੀਂ। ਨਹੀਂ ਭਾਜੀ, ਉਹ ਐਕਚੁਅਲੀ ਗਾਇਆ ਨਹੀਂ ਉਹਨਾਂ ਨੇ ਗਾਣਾ, ਸਿਰਫ ਰੀਲ ਬਣਾਈ ਹੈ।
ਹਾਂ,
ਰੀਲ ਕਿਸੇ ਦੀ ਪਾਬੰਦੀ ਨਹੀਂ ਨਾ, ਕੋਈ ਵੀ ਕਿਸੇ ਦੇ ਗਾਣੇ ਤੇ ਬਣਾ ਸਕਦਾ, ਪਰ ਗਾਇਆ ਉਹਨਾਂ ਨੇ ਨਹੀਂ, ਉਹਨਾਂ ਨੇ ਇੱਕ ਮੁਖੜਾ ਹੀ ਗਾਇਆ ਵਾ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ। ਔਰ ਹਾਂ ਹਾਂ, ਉਹ ਗਾਣਾ ਫੇਰ ਅਮਰ ਹੋ ਗਿਆ ਗਾਣਾ।
ਕਿਉਂਕਿ ਗਾਣਾ ਤੁਹਾਡਾ ਉਸ ਟਾਈਮ ਬੜਾ ਮਸ਼ਹੂਰ ਗਾਣਾ ਸੀ।
ਮੈਂ ਸੁਣਾ ਦਿੰਦਾ ਉਹ ਵੀ ਥੋੜਾ ਜਿਹਾ। ਆ ਜਾ ਤੈਨੂੰ ਸਾਹਾਂ ਦੇ ਨੀ ਧਾਗੇ ਚ ਪਰੋ ਲਵਾਂ, ਸੀਨੇ ਵਿੱਚ ਚੱਲਦੀਆਂ ਰਗਾਂ ਚ ਲਕੋ ਲਵਾਂ, ਦੂਰੀਆਂ ਦਾ ਸੱਪ ਕਿਤੇ ਸਾਨੂੰ ਡੰਗ ਜਾਵੇ ਨਾ, ਹਾਏ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ। ਸੋ ਮੇਰਾ ਫੇਵਰਟ ਗਾਣਾ ਜੀ।
ਖਾਨ ਸਾਹਿਬ, ਮੇਰਾ ਇੱਕ ਅੰਦਾਜ਼ ਸਵਾਚਨਾ ਜੇ ਕਿਸੇ ਹੋਰ ਨੇ ਕਰਨਾ, ਮੈਨੂੰ ਜ਼ਰੂਰ ਜ਼ਿਆਦਾ ਨਹੀਂ। ਹਥਿਆਰਾਂ ਦੀ ਗੱਲ ਹੋ ਗਈ, ਕਹਿੰਦੇ ਜੀ ਗਾਇਕ ਹਥਿਆਰ ਜ਼ਿਆਦਾ ਮਤਲਬ ਪ੍ਰਮੋਟ ਕਰਦੇ ਨੇ, ਨੌਜਵਾਨੀ ਪੀੜ੍ਹੀ ਵਿਗੜਦੀ ਆ।
ਭਾਜੀ, ਇਹ ਸਾਡੇ ਕਲਚਰ ਨੂੰ ਬਿਆਨ ਕਰਦਾ। ਹਥਿਆਰ ਦੇਖੋ, ਸਾਡੇ ਯੋਧਿਆਂ ਨੇ, ਗੁਰੂਆਂ ਪੀਰਾਂ ਨੇ ਚੱਕੇ ਨੇ ਹਥਿਆਰ, ਹੈ ਨਾ ਜੀ। ਸੋ ਗੱਲ ਇਹ ਹੈ ਕਿ ਵੀ ਹਥਿਆਰ ਤੁਸੀਂ ਪੋਜ਼ਿਟਿਵ ਵੇ ਵੱਲ ਨੂੰ ਚੱਕਦੇ ਆ। ਸਾਡੇ ਜਿਹੜੇ ਪਿੱਛੇ ਆਈਡਲ ਹੋਏ ਨੇ, ਭਗਤ ਸਿੰਘ, ਸ਼ਹੀਦ ਊਧਮ ਸਿੰਘ, ਹੈ ਨਾ, ਰਾਜਗੁਰੂ ਸੁਖਦੇਵ, ਤੇ ਮਤਲਬ ਉਹਨਾਂ ਨੇ ਇੱਕ ਅੱਛੀ ਸੋਚ ਲਈ ਹਥਿਆਰ ਚੱਕੇ ਨੇ। ਸੋ ਇਹ ਬਲੱਡ 'ਚ ਹੁੰਦਾ, ਸਾਡੀ ਪੰਜਾਬ ਦੀ ਮਿੱਟੀ ਦੇ ਵਿੱਚ ਜੋਸ਼ੀਲਾਪਣ ਹੈ। ਸੋ ਜਿੱਥੇ ਯੋਧੇ ਪੈਦਾ ਹੋਣਗੇ ਤੇ ਉੱਦਾਂ ਦੇ ਉਹਦਾ ਸੱਭਿਆਚਾਰ ਸਾਡਾ ਲੋਕਾਂ ਨੇ, ਉੱਦਾਂ ਦੇ ਸਿੰਗਰਾਂ ਨੇ, ਉੱਦਾਂ ਦੇ ਰਾਈਟਰਾਂ ਨੇ, ਉਹ ਅੰਦਰੋਂ ਨਿਕਲਦਾ, ਉਹ ਗਾਉਂਦੇ ਨੇ। ਥੋੜੇ ਗਾਣੇ ਕੱਚੇ ਹੋਣ ਲੱਗੇ, ਉਹ ਨਹੀਂ ਹੋਣੇ ਚਾਹੀਦੇ।
ਮਤਲਬ ਇਹਨੂੰ ਗਲਤ ਰੰਗਤ ਦਿੱਤੀ ਜਾ ਰਹੀ ਹੈ।
ਗਲਤ ਰੰਗਤ ਦਿੱਤੀ ਜਾ ਰਹੀ, ਕੋਈ ਇਦਾਂ ਦੇਖ ਕੇ ਨਹੀਂ ਹੁੰਦਾ।
ਮਤਲਬ ਗੈਂਗਸਟਰਵਾਦ ਨੂੰ ਤੁਸੀਂ ਕਿਆ ਕਹਿੰਦੇ ਹੋ ਵੀ ਇਹਨੂੰ ਪ੍ਰਮੋਟ ਉਸ ਕਰਕੇ ਕੀਤਾ ਜਾਂਦਾ ਵੀ ਗਾਇਕ ਨੇ ਗਾਇਆ ਜੀ ਹਥਿਆਰ ਨੂੰ ਲੈ ਕੇ, ਤਾਂ ਉਹਨੂੰ ਨਾਲ ਜੋੜ ਦਿੱਤਾ ਜਾਂਦਾ।
ਮੇਰਾ ਸੌਖਾ ਤਰੀਕਾ ਜੀ, ਕਿਸੇ ਨੂੰ ਮਸ਼ਹੂਰ ਹੋਣਾ ਹੋਵੇ ਤਾਂ ਸਿੰਗਰ ਨੂੰ ਟਾਰਗੇਟ ਕਰ ਲਓ, ਹੋਰ ਕੀ ਹੈ।